ਰਾਮ ਕਲੀ ਮਹੱਲਾ ਪਹਿਲਾ। ਦਖਣੀ ਓੰਕਾਰ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਓੰਕਾਰ ਬ੍ਰਹਮਾ ਉਤਪਤ, ਓੰਕਾਰ ਕੀਆ ਜਿਨ ਚਿੱਤ। ਓੰਕਾਰ ਸੈਲ ਜੁਗ ਭਏ, ਓੰਕਾਰ ਵੇਦ ਨਿਰਮਏ। ਓੰਕਾਰ ਸ਼ਬਦ ਉਧਰੇ, ਓੰਕਾਰ ਗੁਰਮੁਖ ਤਰੇ। ਓਨਮ ਅੱਖਰ ਸੁਣੋ ਵਿਚਾਰ, ਓਨਮ ਅੱਖਰ ਤ੍ਰਿਭਵਨ ਸਾਰ। ਸੁਣ ਪਾਂਡੇ ਕਿਆ ਲਿਖੋ ਜੰਜਾਲਾ, ਲਿਖ ਰਾਮ ਨਾਮ ਗੁਰਮੁਖ ਗੋਪਾਲਾ। ਰਹਾਉ। ਸੱਸੈ ਸਭ ਜਗ ਸਹਿਜ ਉਪਾਇਆ, ਤੀਨ ਭਵਨ ਇਕ ਜੋਤੀ। ਗੁਰਮੁਖ ਵਸਤ ਪ੍ਰਾਪਤ ਹੋਵੈ, ਚੁਣ ਲੈ ਮਾਣਕ ਮੋਤੀ। ਸਮਝੈ ਸੂਝੈ ਪੜ ਪੜ ਬੂਝੈ, ਅੰਤ ਨਿਰੰਤਰ ਸਾਚਾ। ਗੁਰਮੁਖ ਦੇਖੈ ਸਾਚ ਸਮਾਲੇ, ਬਿਨ ਸਾਚੇ ਜਗ ਕਾਚਾ। ਧੱਦੈ ਧਰਮ ਧਰੇ ਧਰਮਾਪੁਰ, ਗੁਣਕਾਰੀ ਮਨ ਧੀਰਾ। ਧੱਦੈ ਧੂਲ ਪੜੈ ਮੁਖ ਮਸਤਕ, ਕੰਚਨ ਭਏ ਮਨੂਰਾ। ਤਨ ਧਰਨੀ ਤਰ ਆਪ ਅਜੋਨੀ, ਤੋਲ ਬੋਲ ਸੱਚ ਪੂਰਾ। ਕਰਤੇ ਕੀ ਮਿਤ ਕਰਤਾ ਜਾਣੈ, ਕੈ ਜਾਣੈ ਗੁਰ ਸੂਰਾ। ਗਿਆਨ ਗਵਾਇਆ ਦੂਜਾ ਪਾਇਆ, ਗਰਭ ਗਲੇ ਬਿਖ ਖਾਇਆ। ਗੁਰ ਰਸ ਗੀਤ ਬਾਦ ਨਹੀਂ ਭਾਵੈ ਸੁਣੀਐ, ਗਹਿਰ ਗੰਭੀਰ ਗਵਾਇਆ। ਗੁਰ ਸੱਚ ਕਹਿਆ ਅੰਮ੍ਰਿਤ ਲਹਿਆ, ਮਨ ਤਨ ਸਾਚ ਸੁਖਾਇਆ। ਆਪੇ ਗੁਰਮੁਖ ਆਪੇ ਦੇਵੈ, ਆਪੇ ਅੰਮ੍ਰਿਤ ਪਿਆਇਆ। ਏਕੋ ਏਕ ਕਹੈ ਸਭ ਕੋਈ, ਹਉਮੈ ਗਰਭ ਵਿਆਪੈ। ਅੰਤਰ ਬਾਹਰ ਏਕ ਪਛਾਣੈ, ਇਉ ਘਰ ਮਹਿਲ ਸੰਝਾਪੈ। ਪ੍ਰਭ ਨੇੜੈ ਹਰ ਦੂਰ ਨਾ ਜਾਣੂ, ਏਕੋ ਸ੍ਰਿਸ਼ਟ ਸਬਾਈ। ਏਕੰਕਾਰ ਅਵਰ ਨਹੀਂ ਦੂਜਾ, ਨਾਨਕ ਏਕ ਸਮਾਈ। ਇਸ ਕਰਤੇ ਕੋ ਕਿਉ ਗਹਿ ਰਾਖੋ, ਅਫਰਿਓ ਤੁਲਿਓ ਨਾ ਜਾਈ। ਮਾਇਆ ਕੇ ਦੇਵਾਨੇ ਪ੍ਰਾਣੀ, ਝੂਠ ਠਗੌਰੀ ਪਾਈ। ਲਬ ਲੋਭ ਮੁਹਤਾਜ ਵਿਗੂਤੇ, ਇਬ ਤਬ ਫਿਰ ਪਛਤਾਈ। ਏਕ ਸਰੇਵੈ ਤਾਂ ਗਤ ਮਿਤ ਪਾਵੈ, ਆਵਣ ਜਾਣ ਰਹਾਈ। ਏਕ ਅਚਾਰ ਰੰਗ ਇਕ ਰੂਪ, ਪੌਣ ਪਾਣੀ ਅਗਨੀ ਅਸਰੂਪ। ਏਕੋ ਭਵਰ ਭਵੈ ਤਿਹੁ ਲੋਏ, ਏਕੋ ਬੂਝੈ ਸੂਝੈ ਪਤ ਹੋਏ। ਗਿਆਨ ਧਿਆਨ ਲੇ ਸਮਸਰ ਰਹੈ, ਗੁਰਮੁਖ ਏਕ ਵਿਰਲਾ ਕੋ ਲਹੈ। ਜਿਸਨੋ ਦੇ ਕਿਰਪਾ ਤੇ ਸੁਖ ਪਾਏ, ਗੁਰੂ ਦੁਆਰੈ ਆਖ ਸੁਣਾਏ। ਊਰਮ ਧੂਰਮ ਜੋਤ ਉਜਾਲਾ, ਤੀਨ ਭਵਨ ਮਹਿ ਗੁਰ ਗੋਪਾਲਾ। ਊਗਵਿਆ ਅਸਰੂਪ ਦਿਖਾਵੈ, ਕਰ ਕਿਰਪਾ ਆਪਣੇ ਘਰ ਆਵੈ। ਊਨਵ ਬਰਸੈ ਨੀਚਰ ਧਾਰਾ, ਊਤਮ ਸ਼ਬਦ ਸਵਾਰਨ ਹਾਰਾ। ਇਸ ਏਕੇ ਕਾ ਜਾਣੈ ਭੇਉ, ਆਪੇ ਕਰਤਾ ਆਪੇ ਦੇਉ। ਉਗਵੈ ਸੂਰ ਅਸੁਰ ਸੰਘਾਰੈ, ਊਚੋ ਦੇਖ ਸ਼ਬਦ ਵਿਚਾਰੈ। ਊਪਰ ਆਦਿ ਅੰਤ ਤਿਹੁ ਲੋਏ, ਆਪੇ ਕਰੈ ਕਥੈ ਸੁਣੈ ਸੋਏ। ਉਹ ਵਿਧਾਤਾ ਮਨ ਤਨ ਦੇ, ਉਹ ਵਿਧਾਤਾ ਮਨ ਮੁਖ ਸੋਏ। ਪ੍ਰਭ ਜਗ ਜੀਵਨ ਅਵਰ ਨਾ ਕੋਏ, ਨਾਨਕ ਨਾਮ ਰਤੇ ਪਤ ਹੋਏ। ਰਾਜਨ ਰਾਮ ਰਵੈ ਹਿਤਕਾਰ, ਰਣ ਮਹਿ ਲੂਝੈ ਮਨੁਆ ਮਾਰ। ਰਾਤ ਦਿਨੰਤ ਰਹਿ ਰੰਗ ਰਾਤਾ, ਤੀਨ ਭਵਨ ਜੁਗ ਚਾਰੇ ਜਾਤਾ। ਜਿਨ ਜਾਤਾ ਸੋ ਤਿਸ ਹੀ ਜੇਹਾ, ਅਤ ਨਿਰਮਾਇਲ ਸੀਜਸ ਦੇਹਾ। ਰਹਸੀ RAM ਹਿਰਦੈ ਇਕ ਭਾਇ, ਅੰਤਰ ਸ਼ਬਦ ਸਾਚ ਲਿਵ ਲਾਏ। ਰੋਸ ਨਾ ਕੀਜੈ ਅੰਮ੍ਰਿਤ ਪੀਜੈ, ਰਹਿਣ ਨਹੀਂ ਸੰਸਾਰੇ। ਰਾਜੇ ਰਾਏ ਰੰਕ ਨਹੀਂ ਰਹਿਣਾ, ਆਏ ਜਾਏ ਜੁਗ ਚਾਰੇ। ਰਹਿਣ ਕਹਿਣ ਤੇ ਰਹਿ ਨਾ ਕੋਈ, ਕਿਸ ਪਹਿ ਕਰੋ ਬੇਨੰਤੀ। ਏਕ ਸ਼ਬਦ RAM ਨਾਮ ਨਿਰੋਧਰ, ਗੁਰ ਦੇਵੈ ਪਤ ਮਤੀ। ਲਾਜ ਮਰੰਤੀ ਮਰ ਗਈ, ਘੂੰਘਟ ਖੋਲ ਚੱਲੀ। ਸਾਸ ਦੀਵਾਨੀ ਬਾਵਰੀ, ਸਿਰ ਤੇ ਸੰਕਟ ਟਲੀ। ਪ੍ਰੇਮ ਬਲਾਈ ਰਲੀ ਸਿਉ, ਮਨ ਮਹਿ ਸ਼ਬਦ ਆਨੰਦ। ਲਾਲ ਰਤੀ ਲਾਲੀ ਭਈ, ਗੁਰਮੁਖ ਭਈ ਨਿਚਿੰਦ। ਲਾਹਾ ਨਾਮ ਰਤਨ ਜਪ ਸਾਰ, ਲਬ ਲੋਭ ਬੁਰਾ ਅਹੰਕਾਰ। ਲਾੜੀ ਚਾੜੀ ਲਾਏ ਤਿਬਾਰ, ਮਨ ਮੁਖ ਅੰਧਾ ਮੁਗਧ ਗਵਾਰ। ਲਾਹੇ ਕਾਰਨ ਆਇਆ ਜੱਗ, ਹੋਏ ਮਜੂਰ ਗਿਆ ਠਗਾਏ ਠੱਗ। ਲਾਹਾ ਨਾਮ ਪੂੰਜੀ ਵੇਸਾਹ, ਨਾਨਕ ਸੱਚੀ ਪਤ ਸੱਚਾ ਪਾਤਸ਼ਾਹ। ਆਏ ਵਿਗੂਤਾ ਜਗ ਜਮ ਪੰਥ, ਆਈ ਨਾ ਮੇਟਣ ਕੋ ਸਮਰੱਥ। ਆਥ ਸੈਲ ਨੀਚ ਘਰ ਹੋਏ, ਆਥ ਦੇਖ ਨਿਵੈ ਜਿਸ ਦੋਏ। ਆਥ ਹੋਏ ਤਾਂ ਮੁਗਧ ਸਿਆਣਾ, ਭਗਤ ਬਿਹੂਨਾ ਜਗ ਬਉਰਾਨਾ। ਸਭ ਮਹਿ ਵਰਤੈ ਏਕੋ ਸੋਏ, ਜਿਸਨੂੰ ਕਿਰਪਾ ਕਰੇ ਤਿਸ ਪ੍ਰਗਟ ਹੋਏ। ਜੁਗ ਜੁਗ ਥਾਪ ਸਦਾ ਨਿਰਵੈਰ, ਜਨਮ ਮਰਨ ਨਹੀਂ ਧੰਦਾ ਧੈਰ। ਜੋ ਦੀਸੈ ਸੋ ਆਪੇ ਆਪ, ਆਪ ਉਪਾਏ ਆਪੇ ਘਟ ਥਾਪ।
ਆਪ ਅਗੋਚਰ ਧੰਦੈ ਲੋਈ, ਜੋਗ ਜੁਗਤ ਜਗ ਜੀਵਨ ਸੋਈ। ਕਰ ਆਚਾਰ ਸੱਚ ਸੁਖ ਹੋਈ, ਨਾਮ ਵਿਹੂਣਾ ਮੁਕਤ ਕਿਵ ਹੋਈ। ਵਿਣ ਨਾਮੈ ਵੇਰੋਧ ਸਰੀਰ, ਕਿਉ ਨਾ ਮਿਲਹਿ ਕਾਟਹਿ ਮਨ ਪੀਰ। ਵਾਟ ਵਟਾਊ ਆਵੈ ਜਾਏ, ਕਿਆ ਲੈ ਆਇਆ ਕਿਆ ਪੱਲੇ ਪਾਏ। ਵਿਣ ਨਾਮੈ ਤੋਟਾ ਸਭ ਥਾਏ, ਲਾਹਾ ਮਿਲੈ ਜਾਂ ਦੇ ਬੁਝਾਏ। ਵਣਜ ਵਾਪਾਰ ਵਣਜੈ ਵਾਪਾਰੀ, ਵਿਣ ਨਾਵੈ ਕੈਸੀ ਪਤ ਸਾਰੀ। ਗੁਣ ਵਿਚਾਰੇ ਗਿਆਨੀ ਸੋਏ, ਗੁਣ ਮਹਿ ਗਿਆਨ ਪ੍ਰਾਪਤ ਹੋਏ। ਗੁਣ ਦਾਤਾ ਵਿਰਲਾ ਸੰਸਾਰ, ਸਾਚੀ ਕਰਨੀ ਗੁਰ ਵਿਚਾਰ। ਅਗਮ ਅਗੋਚਰ ਕੀਮਤ ਨਹੀਂ ਪਾਏ, ਤਾਂ ਮਿਲੀਐ ਜਾਂ ਲਏ ਮਲਾਏ। ਗੁਣਵੰਤੀ ਗੁਣ ਸਾਰੇ ਨੀਤ, ਨਾਨਕ ਗੁਰਮਤਿ ਮਿਲੀਐ ਮੀਤ। ਕਾਮ ਕ੍ਰੋਧ ਕਾਇਆ ਕਉ ਗਾਲੈ, ਜਿਉ ਕੰਚਨ ਸੁਹਾਗਾ ਢਾਲੈ। ਕਸ ਕਸਵੱਟੀ ਸਹੈ ਸੋ ਤਾਉ, ਨਦਰ ਸਰਾਫ ਵੰਨੀ ਸਚੜਾਉ। ਜਗਤ ਪਸ਼ੂ ਅਹੰਕਾਲ ਕਸਾਈ, ਕਰ ਕਰਤੈ ਕਰਨੀ ਕਰ ਪਾਈ। ਜਿਨ ਕੀਤੀ ਤਿਨ ਕੀਮਤ ਪਾਈ, ਹੋਰ ਕਿਆ ਕਹੀਐ ਕਿਛ ਕਹਿਣ ਨਾ ਜਾਈ। ਖੋਜਤ ਖੋਜਤ ਅੰਮ੍ਰਿਤ ਪੀਆ, ਖਿਮਾ ਗਹੀ ਮਨ ਸਤਿਗੁਰ ਦੀਆ। ਖਰਾ ਖਰਾ ਆਖੈ ਸਭ ਕੋਏ, ਖਰਾ ਰਤਨ ਜੁਗ ਚਾਰੇ ਹੋਏ। ਖਾਤ ਪੀ ਅੰਤ ਮੂਏ ਨਹੀਂ ਜਾਣਿਆ, ਖਿਨ ਮਹਿ ਮੂਏ ਜਾਂ ਸ਼ਬਦ ਪਛਾਨਿਆ। ਅਸਥਿਰ ਚੀਤ ਮਰਨ ਮਨ ਮਾਨਿਆ, ਗੁਰ ਕਿਰਪਾ ਤੇ ਨਾਮ ਪਛਾਨਿਆ। ਗਗਨ ਗੰਭੀਰ ਗਗਨ ਅੰਤਰ ਵਾਸ, ਗੁਣ ਗਾਵੈ ਸੁਖ ਸਹਿਜ ਨਿਵਾਸ। ਗਿਆ ਨ ਆਵੈ ਆਏ ਨ ਜਾਏ, ਗੁਰ ਪ੍ਰਸਾਦ ਰਹੈ ਲਿਵ ਲਾਏ। ਗਗਨ ਅਗੰਮ ਅਨਾਥ ਅਜੂਨੀ, ਅਸਥਿਰ ਚੀਤ ਸਮਾਧ ਸੁਗੋਨੀ। ਹਰ ਨਾਮ ਚੇਤ ਫਿਰ ਪਵਹਿ ਨਾ ਜੂਨੀ, ਗੁਰਮਤਿ ਸਾਰ ਹੋਰ ਨਾਮ ਬਿਹੂਨੀ। ਘਰ ਦਰ ਫਿਰ ਥਾਕੀ ਬਹੁ ਤੇਰੇ, ਜਾਤ ਅਸੰਖ ਅੰਤ ਨਹੀਂ ਮੇਰੇ। ਕੇਤੇ ਮਾਤ ਪਿਤਾ ਸੁਤ ਧੀਆਂ, ਕੇਤੇ ਗੁਰ ਚੇਲੇ ਫੁਨ ਹੁਆ। ਕਾਚੇ ਗੁਰ ਤੇ ਮੁਕਤ ਨਾ ਹੁਆ, ਕੇਤੀ ਨਾਰ ਵਰ ਏਕ ਸਮਾਲ। ਗੁਰਮੁਖ ਮਰਨ ਜੀਵਨ ਪ੍ਰਭ ਨਾਲ, ਦਹਿ ਦਿਸ ਢੂੰਡ ਘਰੈ ਮਹਿ ਪਾਇਆ। ਮੇਲ ਭਇਆ ਸਤਿਗੁਰੂ ਮਲਾਇਆ। ਗੁਰਮੁਖ ਗਾਵੈ ਗੁਰਮੁਖ ਬੋਲੇ, ਗੁਰਮੁਖ ਤੋਲ ਤਲਾਵੈ ਤੋਲੇ। ਗੁਰਮੁਖ ਆਵੈ ਜਾਏ ਨਿਸੰਗ, ਪਰ ਹਰ ਮੈਲ ਜਲਾਏ ਕਲੰਕ।
ਗੁਰਮੁਖ ਨਾਦ ਵੇਦ ਵਿਚਾਰ, ਗੁਰਮੁਖ ਮੱਜਨ ਚੱਜ ਆਚਾਰ, ਗੁਰਮੁਖ ਸ਼ਬਦ ਅੰਮ੍ਰਿਤ ਹੈ ਸਾਰ, ਨਾਨਕ ਗੁਰਮੁਖ ਪਾਵੈ ਪਾਰ। ਚੰਚਲ ਚੀਤ ਨ ਰਹੀ ਠਾਈ, ਚੋਰੀ ਮਿਰਗ ਅੰਗੂਰੀ ਖਾਏ। ਚਰਨ ਕਮਲ ਉਰ ਧਾਰੇ ਚੀਤ, ਚਿਰ ਜੀਵਨ ਚੇਤਨ ਨਿਤ ਨੀਤ। ਚਿੰਤਤ ਹੀ ਦੀਸੈ ਸਭ ਕੋਏ, ਚੇਤਹਿ ਏਕ ਤਹੀਂ ਸੁਖ ਹੋਏ। ਚਿਤ ਵਸੈ ਰਾਚੈ ਹਰ ਨਾਇ, ਮੁਕਤ ਭਇਆ ਪਤ ਸਿਉ ਘਰ ਜਾਏ। ਸੀਜੈ ਦੇਹ ਖੁੱਲੈ ਇਕ ਗੰਢ, ਛੇਆ ਨਿਤ ਦੇਖੋ ਜਗ ਹੰਢ। ਧੂਪ ਛਾਮ ਜੇ ਸਮ ਕਰ ਜਾਣੈ, ਬੰਧਨ ਕਾਟ ਮੁਕਤ ਘਰ ਆਣੈ। ਛਾਇਆ ਛੂਛੀ ਜਗਤ ਭੁਲਾਨਾ, ਲਿਖਿਆ ਕਿਰਤ ਧੁਰੇ ਪਰਵਾਨਾ। ਸੀਜੈ ਜੋਬਨ ਜਰੂਆ ਸਿਰ ਕਾਲ, ਕਾਇਆ ਸੀਜੈ ਭਈ ਸੇ ਬਾਲ। ਜਾਪੈ ਆਪ ਪ੍ਰਭੂ ਤਿਹੁ ਲੋਏ, ਜੁਗ ਜੁਗ ਦਾਤਾ ਅਵਰ ਨਾ ਕੋਏ। ਜਿਉ ਭਾਵੈ ਤਿਉ ਰਾਖਹਿ ਰਾਖ, ਜਸ ਜਾਚਉ ਦੇਵੈ ਪਤ ਸਾਖ। ਜਾਗਤ ਜਾਗ ਰਹਾ ਤੁਧ ਭਾਵਾਂ, ਜਾਂ ਤੂੰ ਮੇਲਹਿ ਤਾ ਤੁਝੈ ਸਮਾਵਾਂ। ਜੈ ਜੈਕਾਰ ਜਪੋ ਜਗਦੀਸ਼, ਗੁਰਮਤਿ ਮਿਲੀਐ 20 21। ਝੱਖ ਬੋਲਣ ਕਿਆ ਜਗ ਸਿਉ ਵਾਦ, ਝੂਰ ਮਰੈ ਦੇਖੈ ਪਰਮਾਦ। ਜਨਮ ਮੂਏ ਨਹੀਂ ਜੀਵਨ ਆਸਾ, ਆਏ ਚੱਲੇ ਭਏ ਆਸ ਨਰਾਸਾ। ਚੁਰ ਚੁਰ ਝੱਖ ਮਾਟੀ ਰਲ ਜਾਏ, ਕਾਲ ਨਾ ਚਾਂਪੈ ਹਰ ਗੁਣ ਗਾਏ। ਪਾਈ ਨਵ ਨਿਧ ਹਰ ਕੈ ਨਾਏ, ਆਪੇ ਦੇਵੈ ਸਹਿਜ ਸੁਭਾਏ। ਨਿਆਨੋ ਬੋਲੇ ਆਪੇ ਬੂਝੈ, ਆਪੇ ਸਮਝੈ ਆਪੇ ਸੂਝੈ। ਗੁਰ ਕਾ ਕਹਿਆ ਅੰਕ ਸਮਾਵੈ, ਨਿਰਮਲ ਸੂਚੇ ਸਾਚੋ ਭਾਵੈ। ਗੁਰ ਸਾਗਰ ਰਤਨੀ ਨਹੀਂ ਤੋਟ, ਲਾਲ ਪਦਾਰਥ ਸਾਚ ਅਖੋਟ। ਗੁਰ ਕਹਿਆ ਸਾਕਾਰ ਕਮਾਵਹੁ, ਗੁਰ ਕੀ ਕਰਨੀ ਕਾਹੇ ਧਾਵਹੁ। ਨਾਨਕ ਗੁਰਮਤਿ ਸਾਚ ਸਮਾਵਹੁ। ਟੂਟੈ ਨੇਹੁ ਕੇ ਬੋਲਹਿ ਸਹੀ, ਟੂਟੈ ਬਾਹਾਂ ਦੁਹੂ ਦਿਸ ਗਹੀ। ਟੂਟ ਪ੍ਰੀਤ ਗਈ ਬੁਰ ਬੋਲ, ਦੁਰਮਤ ਪਰਹਰ ਛਾਡੀ ਢੋਲ। ਟੂਟੈ ਗੰਠ ਪੜੈ ਵਿਚਾਰ, ਗੁਰ ਸ਼ਬਦੀ ਘਰ ਕਾਰਜ ਸਾਰ। ਲਾਹਾ ਸਾਚ ਨ ਆਵੈ ਤੋਟਾ, ਤ੍ਰਿਭੁਵਨ ਠਾਕੁਰ ਪ੍ਰੀਤਮ ਮੋਟਾ। ਠਾਕੋ ਮਨੁਆ ਰਾਖੋ ਠਾਈ, ਠਹਿਕ ਮੋਈ ਅਵਗੁਣ ਪਛਤਾਏ।
ਠਾਕੁਰ ਏਕ ਸਬਾਈ ਨਾਰ, ਬਹੁਤੇ ਵੇਸ ਕਰੇ ਕੂੜਿਆਰ। ਪਰ ਘਰ ਜਾਤੀ ਠਾਕ ਰਹਾਈ, ਮਹਿਲ ਬਲਾਈ ਠਾਕ ਨਾ ਪਾਈ। ਸ਼ਬਦ ਸਵਾਰੀ ਸਾਚ ਪਿਆਰੀ, ਸਾਈ ਸੁਹਾਗਣ ਠਾਕੁਰ ਧਾਰੀ। ਡੋਲਤ ਡੋਲਤ ਹੇ ਸਖੀ, ਫਾਟੇ ਚੀਰ ਸ਼ਿੰਗਾਰ। ਡਾਹਪਣ ਤਨ ਸੁਖ ਨਹੀਂ, ਬਿਨ ਡਰ ਬਿਨਠੀ ਡਾਰ। ਡਰਪ ਮੂਈ ਘਰ ਆਪਣੈ, ਡੀਠੀ ਕੰਤ ਸੁਜਾਨ। ਡਰ ਰਾਖਿਆ ਗੁਰ ਆਪਣੈ, ਨਿਰਭਉ ਨਾਮ ਵਖਾਣ। ਡੂੰਗਰ ਵਾਸ ਤਿਖਾ ਘਣੀ, ਜਬ ਦੇਖਾਂ ਨਹੀਂ ਦੂਰ। ਤਿਖਾ ਨਿਵਾਰੀ ਸ਼ਬਦ ਮਨ, ਅੰਮ੍ਰਿਤ ਪੀਆ ਭਰਪੂਰ। ਦੇਹ ਦੇਹ ਆਖੈ ਸਭ ਕੋਈ, ਜੈ ਭਾਵੈ ਤੈ ਦੇ। ਗੁਰੂ ਦੁਆਰੈ ਦੇਵਸੀ, ਤਿਖਾ ਨਿਵਾਰੈ ਸੋਏ। ਟੰਡੋਲਤ ਢੂੰਡਤ ਹਉ ਫਿਰੀ, ਟਹਿ ਟਹਿ ਪਵਨ ਕਰਾਰ। ਭਾਰੇ ਟਹਿਤੇ ਢਹਿ ਪਏ, ਹੌਲੇ ਨਿਕਸੇ ਪਾਰ। ਅਮਰ ਅਜਾਚੀ ਹਰ ਮਿਲੇ, ਤਿਨ ਕੈ ਹਉ ਬਲ ਜਾਉ। ਤਿਨ ਕੀ ਧੂੜ ਅਘੁੱਲੀਐ, ਸੰਗਤ ਮੇਲ ਮਲਾਉ। ਮਨ ਦੀਆ ਗੁਰ ਆਪਣੈ, ਪਾਇਆ ਨਿਰਮਲ ਨਾਉ। ਜਿਨ ਨਾਮ ਦੀਆ ਤਿਸ ਸੇਵਸਾਂ, ਤਿਸ ਬਲਿਹਾਰੈ ਜਾਉ। ਜੋ ਅਸਾਰੇ ਸੋ ਢਾਹਸੀ, ਤਿਸ ਬਿਨ ਅਵਰ ਨਾ ਕੋਇ। ਗੁਰ ਪ੍ਰਸਾਦੀ ਤਿਸ ਸੰਭਲਾਂ, ਤਾਂ ਤਨ ਦੂਖ ਨਾ ਹੋਏ। ਨਾ ਕੋ ਮੇਰਾ ਕਿਸ ਗਹੀ, ਨਾ ਕੋ ਹੋਆ ਨਾ ਹੋਗ। ਆਵਣ ਜਾਣ ਵਿਗੁਚੀਐ, ਦੁਬਿਧਾ ਵਿਆਪੈ ਰੋਗ। ਨਾਮ ਵਿਹੂਣੇ ਆਦਮੀ, ਕੱਲਰ ਕੰਦ ਗਰੰਤ। ਵਿਣ ਨਾਵੈ ਕਿਉ ਛੂਟੀਐ, ਜਾਏ ਰਸਾਤਲ ਅੰਤ। ਗਣਤ ਗਣਾਵੈ ਅੱਖਰੀ, ਅਗਣਤ ਸਾਚਾ ਸੋਏ। ਅਗਿਆਨੀ ਮਤਹੀਣ ਹੈ, ਗੁਰ ਬਿਨ ਗਿਆਨ ਨਾ ਹੋਏ। ਟੂਟੀ ਤੰਤਰ ਬਾਬ ਕੀ, ਵਾਜੈ ਨਹੀਂ ਵਿਜੋਗ। ਵਿਛੜਿਆ ਮੇਲੈ ਪ੍ਰਭੂ, ਨਾਨਕ ਕਰ ਸੰਜੋਗ। ਤਰਵਰ ਕਾਇਆ ਪੰਖ ਮਨ, ਤਰਵਰ ਪੰਖੀ ਪੰਚ। ਤਤ ਚੁਗਹਿ ਮਿਲ ਏਕ ਸੇ, ਤਿਨ ਕੋ ਫਾਸ ਨਾ ਰੰਚ। ਉੱਡਹਿ ਤਾ ਬੇਗੁਲ ਬੇਗੁਲੇ, ਤਾਕਹਿ ਚੋਗ ਘਣੀ। ਪੰਖ ਟੁੱਟੇ ਫਾਹੀ ਪੜੀ, ਅਵਗੁਣ ਭੀੜ ਬਣੀ। ਬਿਨ ਸਾਚੇ ਕਿਉ ਛੂਟੀਐ, ਹਰ ਗੁਣ ਕਰਮ ਮਣੀ। ਆਪ ਛਡਾਏ ਛੂਟੀਐ, ਵੱਡਾ ਆਪ ਧਣੀ। ਗੁਰ ਪ੍ਰਸਾਦੀ ਛੂਟੀਐ, ਕਿਰਪਾ ਆਪ ਕਰੇ।
ਆਪਣੇ ਹਾਥ ਵਡਾਈਆਂ, ਜੈ ਭਾਵੈ ਤੈ ਦੇ। ਥਰ ਥਰ ਕੰਪੈ ਜੀਅੜਾ, ਥਾਨ ਵਿਹੂਣਾ ਹੋਏ। ਥਾਨ ਮਾਨ ਸੱਚ ਏਕ ਹੈ, ਕਾਜ ਨਾ ਫੀਟੈ ਕੋਏ। ਥਿਰ ਨਾਰਾਇਣ ਥਿਰ ਗੁਰੂ, ਥਿਰ ਸਾਚਾ ਵਿਚਾਰ। ਸੁਰ ਨਰ ਨਾਥਾਂ ਨਾਥ ਤੂੰ, ਨੇਧਾਰਾਂ ਆਧਾਰ। ਸਰਬੇ ਥਾਨ ਥਨੰਤਰੀ, ਤੂੰ ਦਾਤਾ ਦਾਤਾਰ। ਜਹ ਦੇਖਾਂ ਤਹ ਏਕ ਤੂੰ, ਅੰਤ ਨਾ ਪਾਰਾਵਾਰ। ਥਾਨ ਥਨੰਤਰ ਰਵ ਰਹਿਆ, ਗੁਰ ਸ਼ਬਦੀ ਵਿਚਾਰ। ਅਣ ਮੰਗਿਆ ਦਾਨ ਦੇਵਸੀ, ਵੱਡਾ ਅਗਮ ਅਪਾਰ। ਦਇਆ ਦਾਨ ਦਿਆਲ ਤੂੰ, ਕਰ ਕਰ ਦੇਖਣ ਹਾਰ। ਦਇਆ ਕਰਹਿ ਪ੍ਰਭ ਮੇਲ ਲੈ, ਖਿਨ ਮਹਿ ਢਾਹਿ ਉਸਾਰ। ਦਾਨਾ ਤੂੰ ਬੀਨਾ ਤੁਹੀ, ਦਾਨਾ ਕੈ ਸਿਰ ਦਾਨ। ਦਾਲਦ ਭੰਜਨ ਦੁਖ ਦਲਣ, ਗੁਰਮੁਖ ਗਿਆਨ ਧਿਆਨ। ਧਨ ਗਇ ਬਹਿ ਝੂਰੀਐ, ਧਨ ਮਹਿ ਚੀਤ ਗਵਾਰ। ਧਨ ਵਿਰਲੀ ਸੱਚ ਸੰਚਿਆ, ਨਿਰਮਲ ਨਾਮ ਪਿਆਰ। ਧਨ ਗਿਆ ਤਾਂ ਜਾਣ ਦੇਹ, ਜੇ ਰਾਚਹਿ ਰੰਗ ਏਕ। ਮਨ ਦੀਜੈ ਸਿਰ ਸੌਂਪੀਐ, ਭੀ ਕਰਤੇ ਕੀ ਟੇਕ। ਧੰਦਾ ਧਾਵਤ ਰਹਿ ਗਏ, ਮਨ ਮਹਿ ਸ਼ਬਦ ਆਨੰਦ। ਦੁਰਜਨ ਤੇ ਸਾਜਨ ਭਏ, ਭੇਟੇ ਗੁਰ ਗੋਵਿੰਦ। ਬਨ ਬਨ ਫਿਰਤੀ ਢੂੰਡਤੀ, ਬਸਤ ਰਹੀ ਘਰ ਬਾਰ। ਸਤਿਗੁਰ ਮੇਲੀ ਮਿਲ ਰਹੀ, ਜਨਮ ਮਰਨ ਦੁਖ ਨਿਵਾਰ। ਨਾਨਾ ਕਰਤ ਨਾ ਛੂਟੀਐ, ਵਿਣ ਗੁਰ ਜਮਪੁਰ ਜਾਹਿ। ਨਾ ਤਿਸ ਇਹੋ ਨਾ ਉਹ ਹੈ, ਅਵਗੁਣ ਫਿਰ ਪਛਤਾਹਿ। ਨਾ ਤਿਸ ਗਿਆਨ ਨਾ ਧਿਆਨ ਹੈ, ਨਾ ਤਿਸ ਧਰਮ ਧਿਆਨ। ਵਿਣ ਨਾਵੈ ਨਿਰਭਉ ਕਹਾਂ, ਕਿਆ ਜਾਣਾ ਅਭਿਮਾਨ। ਥਾਕ ਰਹੀ ਕਿਵ ਆਪਣਾ, ਹਾਥ ਨਹੀਂ ਨਾ ਪਾਰ। ਨਾ ਸਾਜਨ ਸੇ ਰੰਗਲੇ, ਕਿਸ ਪਹਿ ਕਰੀ ਪੁਕਾਰ। ਨਾਨਕ ਪ੍ਰਿਉ ਪ੍ਰਿਉ ਜੇ ਕਰੀ, ਮੇਲੇ ਮੇਲਣ ਹਾਰ। ਜਿਨ ਵਿਛੋੜੀ ਸੋ ਮੇਲਸੀ, ਗੁਰ ਕੈ ਹੇਤ ਅਪਾਰ। ਪਾਪ ਬੁਰਾ ਪਾਪੀ ਕੋ ਪਿਆਰਾ, ਪਾਪ ਲੱਦੇ ਪਾਪੇ ਪਾਸਾਰਾ। ਪਰਹਰ ਪਾਪ ਪਛਾਣੈ ਆਪ, ਨਾ ਤਿਸ ਸੋਗ ਵਿਜੋਗ ਸੰਤਾਪ। ਨਰਕ ਪੜਨ ਤਉ ਕਿਉ ਰਹੈ, ਕਿਉ ਬੰਚੈ ਜਮ ਕਾਲ।
ਕਿਉ ਆਵਣ ਜਾਣਾ ਵੀਸਰੈ, ਝੂਠ ਬੁਰਾਖੈ ਕਾਲ। ਮਨ ਜੰਜਾਲੀ ਵੇੜਿਆ, ਭੀ ਜੰਜਾਲਾਂ ਮਾਹਿ। ਵਿਣ ਨਾਵੈ ਕਿਉ ਛੂਟੀਐ, ਪਾਪੇ ਪਚਹਿ ਪਚਾਹੇ। ਫਿਰ ਫਿਰ ਫਾਹੀ ਫਾਸੈ ਕਉਆ, ਫਿਰ ਪਛਤਾਨਾ ਅਬ ਕਿਆ ਹੁਆ। ਫਾਥਾ ਚੋਗ ਚੁਗੈ ਨਹੀਂ ਬੂਝੈ, ਸਤਿਗੁਰ ਮਿਲੈ ਤਾਂ ਆਖੀ ਸੂਝੈ। ਜਿਉ ਮਛਲੀ ਫਾਥੀ ਜਮ ਜਾਲ, ਵਿਣ ਗੁਰ ਦਾਤੇ ਮੁਕਤ ਨਾ ਭਾਲ। ਫਿਰ ਫਿਰ ਆਵੈ ਫਿਰ ਫਿਰ ਜਾਏ, ਇਕ ਰੰਗ ਰਚੈ ਰਹੈ ਲਿਵ ਲਾਏ। ਇਵ ਛੂਟੈ ਫਿਰ ਫਾਸ ਨਾ ਪਾਏ। ਬੀਰਾ ਬੀਰਾ ਕਰ ਰਹੀ, ਬੀਰ ਭਏ ਬੈਰਾਏ। ਬੀਰ ਚੱਲੇ ਘਰ ਆਪਣੇ, ਬਹਿਣ ਬਿਰਹਿ ਜਲ ਜਾਏ। ਬਾਬੁਲ ਕੈ ਘਰ ਬੇਟੜੀ, ਬਾਲੀ ਬਾਲੈ ਨੇਹ। ਜੇ ਲੋੜਹਿ ਵਰ ਕਾਮਣੀ, ਸਤਿਗੁਰ ਸੇਵਹਿ ਤੇਹ। ਬਿਰਲੋ ਗਿਆਨੀ ਬੂਝਣੋ, ਸਤਿਗੁਰ ਸਾਚ ਮਿਲੇ। ਠਾਕੁਰ ਹਾਥ ਵਡਾਈਆਂ, ਜੈ ਭਾਵੈ ਤੈਂ ਦੇ। ਬਾਣੀ ਬਿਰਲੋ ਵਿਚਾਰਸੀ, ਜੇ ਕੋ ਗੁਰਮੁਖ ਹੋਏ। ਇਹ ਬਾਣੀ ਮਹਾਪੁਰਖ ਕੀ, ਨਿਜ ਕਰ ਵਾਸਾ ਹੋਏ। ਪਨ ਪਨ ਘੜੀਐ ਘੜ ਘੜ ਭੱਜੈ, ਢਾਹੇ ਉਸਾਰੈ ਉਸਰੇ ਢਾਹੈ। ਸਰ ਭਰ ਸੋਖੈ ਭੀ ਭਰ ਪੋਖੈ, ਸਮਰੱਥ ਵੇ ਪਰਵਾਹੈ। ਪਰਮ ਭਲਾਨੇ ਭਏ ਦੀਵਾਨੇ, ਵਿਣ ਭਾਗਾਂ ਕਿਆ ਪਾਈਐ। ਗੁਰਮੁਖ ਗਿਆਨ ਡੋਰੀ ਪ੍ਰਭ ਪਕੜੀ, ਜਿਨ ਖਿੰਚੈ ਤਿਨ ਜਾਈਐ। ਹਰ ਗੁਣ ਗਾਏ ਸਦਾ ਰੰਗ ਰਾਤੇ, ਬਹੁੜ ਨਾ ਪਛੋਤਾਈਐ। ਭੱਬੈ ਭਾਲਹਿ ਗੁਰਮੁਖ ਬੂਝੈ, ਤਾਂ ਨਿਜ ਕਰ ਵਾਸਾ ਪਾਈਐ। ਭੱਬੈ ਭਉਜਲ ਮਾਰਗ ਵਿਖੜਾ, ਆਸ ਨਰਾਸਾ ਤਰੀਐ। ਗੁਰ ਪ੍ਰਸਾਦੀ ਆਪੋ ਚੀਨੈ, ਜੀਵਤਿਆਂ ਇਵ ਮਰੀਐ। ਮਾਇਆ ਮਾਇਆ ਕਰ ਮੋਏ, ਮਾਇਆ ਕਿਸੈ ਨਾ ਸਾਥ। ਹੰਸ ਚੱਲੈ ਉਠ ਡੁੰਮਣੋ, ਮਾਇਆ ਭੂਲੀ ਆਥ। ਮਨ ਝੂਠਾ ਜਮ ਜੋਹਿਆ, ਅਵਗੁਣ ਚੱਲਹਿ ਨਾਲ। ਮਨ ਮਹਿ ਮਨ ਉਲਟੋ ਮਰੈ, ਜੇ ਗੁਣ ਹੋਵੈ ਨਾਲ। ਮੇਰੀ ਮੇਰੀ ਕਰ ਮੋਏ, ਵਿਣ ਨਾਵੈ ਦੁਖ ਭਾਲ। ਗੜ ਮੰਦਰ ਮਹਿਲਾ ਕਹਾਂ, ਜਿਉ ਬਾਜੀ ਦੀ ਬਾਣ। ਨਾਨਕ ਸੱਚੇ ਨਾਮ ਵਿਣ, ਝੂਠਾ ਆਵਣ ਜਾਣ। ਆਪੇ ਚਤੁਰ ਸਰੂਪ ਹੈ, ਆਪੇ ਜਾਣ ਸੁਜਾਨ। ਜੋ ਆਵਹਿ ਸੇ ਜਾਹੇ ਫੁਨ, ਆਏ ਗਏ ਪਛਤਾਹੇ। ਲੱਖ 84 ਮੇਦਨੀ, ਘਟੈ ਨਾ ਵਧੈ ਉਤਾਹੇ। ਸੇ ਜਨ ਉਬਰੇ ਜਿਨ ਹਰ ਭਾਇਆ, ਧੰਦਾ ਮੁਆ ਵਿਗੂਤੀ ਮਾਇਆ। ਜੋ ਦੀਸੈ ਸੋ ਚਾਲਸੀ, ਕਿਸ ਕੋ ਮੀਤ ਕਰਿਓ। ਜੀਉ ਸਮੱਪਉ ਆਪਣਾ, ਤਨ ਮਨ ਆਗੈ ਦੇਉ। ਅਸਥਰ ਕਰਤਾ ਤੂੰ ਧਣੀ, ਤਿਸ ਹੀ ਕੀ ਮੈਂ ਓਟ। ਗੁਣ ਕੀ ਮਾਰੀ ਹਉ ਮੁਈ, ਸ਼ਬਦ ਰਤੀ ਮਨ ਚੋਟ। ਰਾਣਾ ਰਾਉ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰ। ਵਾਰੀ ਆਪੋ ਆਪਣੀ, ਕੋਇ ਨਾ ਬੰਦੈ ਧੀਰ। ਰਾਹ ਬੁਰਾ ਪਿਹਾਵਲਾ, ਸਰ ਢੂੰਗਰ ਅਸਗਾਹ। ਮੈਂ ਤਨ ਅਵਗੁਣ ਝੁਰ ਮੁਈ, ਵਿਣ ਗੁਣ ਕਿਉ ਘਰ ਜਾਹ। ਗੁਣੀਆਂ ਗੁਣ ਲੇ ਪ੍ਰਭ ਮਿਲੇ, ਕਿਉ ਤਿਨ ਮਿਲੋ ਪਿਆਰ। ਤਿਨਹੀ ਜੈਸੀ ਥੀ ਰਹਾ, ਜਪ ਜਪ ਹਿਰਦੈ ਮੁਰਾਰ। ਅਵਗੁਣੀ ਭਰਪੂਰ ਹੈ, ਗੁਣ ਭੀ ਵਸਹਿ ਨਾਲ। ਵਿਣ ਸਤਿਗੁਰ ਗੁਣ ਨਾ ਜਾਪਨੀ, ਜਿਚਰ ਸ਼ਬਦ ਨਾ ਕਰੇ ਵਿਚਾਰ। ਲਸਕਰੀਆਂ ਘਰ ਸੰਭਲੇ, ਆਏ ਵਜਹੁ ਲਖਾਏ। ਕਾਰ ਕਮਾਵਹਿ ਸਿਰ ਧਣੀ, ਲਾਹਾ ਪੱਲੇ ਪਾਏ। ਲਬ ਲੋਭ ਬੁਰਿਆਈਆਂ, ਛੋਡੇ ਮਨਹੁ ਵਿਸਾਰ। ਗੜ ਦੋਹੀ ਪਾਤਸ਼ਾਹ ਕੀ, ਕਦੇ ਨਾ ਆਵੈ ਹਾਰ। ਚਾਕਰ ਕਹੀਐ ਖਸਮ ਕਾ, ਸੌਹੇ ਉੱਤਰ ਦੇ। ਵਜਹੁ ਗਵਾਏ ਆਪਣਾ, ਤਖਤ ਨਾ ਬੈਸਹਿ ਸੇ। ਪ੍ਰੀਤਮ ਹੱਥ ਵਡਿਆਈਆਂ, ਜੈ ਭਾਵੈ ਤੈ ਦੇ। ਆਪ ਕਰੇ ਕਿਸ ਆਖੀਐ, ਅਵਰ ਨਾ ਕੋਇ ਕਰੇ। ਬੀਜੋ ਸੂਝੈ ਕੋ ਨਹੀਂ, ਬਹਿ ਦੁਲੀਚਾ ਪਾਏ। ਨਰਕ ਨਿਵਾਰਨ ਨਰਹਿ ਨਰ, ਸਾਚਉ ਸਾਚੈ ਨਾਇ। ਵਣ ਤ੍ਰਿਣ ਢੂੰਡਤ ਫਿਰ ਰਹੀ, ਮਨ ਮਹਿ ਕਰੋ ਵਿਚਾਰ। ਲਾਲ ਰਤਨ ਬਹੁ ਮਾਣਕੀ, ਸਤਿਗੁਰ ਹਾਥ ਭੰਡਾਰ। ਊਤਮ ਹੋਆ ਪ੍ਰਭ ਮਿਲੈ, ਇਕ ਮਨ ਏਕੈ ਭਾਏ। ਨਾਨਕ ਪ੍ਰੀਤਮ ਰਸ ਮਿਲੇ, ਲਾਹਾ ਲੈ ਪਰਥਾਏ। ਰਚਨਾ ਰਾਚ ਜਿਨ ਰਚੀ, ਜਿਨ ਸਿਰਿਆ ਆਕਾਰ। ਗੁਰਮੁਖ ਬੇਅੰਤ ਧਿਆਈਐ, ਅੰਤ ਨਾ ਪਾਰਾਵਾਰ। ਰਾੜੈ ਰੂੜਾ ਹਰ ਜੀਉ ਸੋਈ, ਤਿਸ ਬਿਨ ਰਾਜਾ ਅਵਰ ਨਾ ਕੋਈ। ਰਾੜੈ ਗਾਰੜ ਤੁਮ ਸੁਣੋ, ਹਰ ਵਸੈ ਮਨ ਮਾਹਿ। ਗੁਰ ਪ੍ਰਸਾਦੀ ਹਰ ਪਾਈਐ, ਮਤ ਕੋ ਭਰਮ ਭੁਲਾਹਿ। ਸੋ ਸਾਹੋ ਸਾਚਾ ਜਿਸ ਹਰ ਧਨ ਰਾਸ, ਗੁਰਮੁਖ ਪੂਰਾ ਤਿਸ ਸਾਬਾਸ। ਰੂੜੀ ਬਾਣੀ ਹਰ ਪਾਇਆ, ਗੁਰ ਸ਼ਬਦੀ ਵਿਚਾਰ। ਆਪ ਗਿਆ ਦੁਖ ਕਟਿਆ, ਹਰ ਵਰ ਪਾਇਆ ਨਾਰ। ਸੋਇਨਾ ਰੂਪਾ ਸੰਚੀਐ, ਧਨ ਕਾ ਚਾ ਬਿਖਸ਼ਾਰ। ਸਾਹੋ ਸਦਾਏ ਸੰਚ ਧਨ, ਦੁਬਦਾ ਹੋਏ ਖੁਆਰ। ਸਚਿਆਰੀ ਸੱਚ ਸੰਚਿਆ, ਸਾਚੋ ਨਾਮ ਅਮੋਲ। ਹਰ ਨਿਰਮਾਇਲ ਊਜਲੋ, ਪਤ ਸਾਚੀ ਸੱਚ ਬੋਲ। ਸਾਜਨ ਮੀਤ ਸੁਜਾਨ ਤੂੰ, ਤੂੰ ਸਰਵਰ ਤੂੰ ਹੰਸ। ਸਾਚੋ ਠਾਕੁਰ ਮਨ ਵਸੈ, ਹਉ ਬਲਿਹਾਰੀ ਤਿਸ। ਮਾਇਆ ਮਮਤਾ ਮੋਹਣੀ, ਜਿਨ ਕੀਤੀ ਸੋ ਜਾਣ। ਵਿਖਿਆ ਅੰਮ੍ਰਿਤ ਏਕ ਹੈ, ਬੂਝੈ ਪੁਰਖ ਸੁਜਾਨ। ਖਿਮਾ ਵਿਹੂਣੇ ਖਪ ਗਏ, ਖੂਹਣ ਲੱਖ ਅਸੰਖ। ਗਣਤ ਨਾ ਆਵੈ ਕਿਉ ਗਣੀ, ਖਪ ਖਪ ਮੋਏ ਬਿਸੰਖ। ਖਸਮ ਪਛਾਣੈ ਆਪਣਾ, ਖੂਲੈ ਬੰਦ ਨਾ ਪਾਏ। ਸ਼ਬਦ ਮਹਿਲੀ ਖਰਾ ਤੂੰ, ਖਿਮਾ ਸੱਚ ਸੁਖ ਭਾਏ। ਖਰਚ ਖਰਾ ਤਨ ਧਿਆਨ ਤੂੰ, ਆਪੇ ਵਸਹਿ ਸਰੀਰ। ਮਨ ਤਨ ਮੁਖ ਜਾਪੈ ਸਦਾ, ਗੁਣ ਅੰਤਰ ਮਨ ਧੀਰ। ਹਉਮੈ ਖਪੈ ਖਪਾਇਸੀ, ਬੀਜਹੁ ਵਥ ਵੇਕਾਰ। ਜੰਤ ਉਪਾਏ ਵਿੱਚ ਪਾਇਨ, ਕਰਤਾ ਅਲਗ ਅਪਾਰ। ਸ੍ਰਿਸ਼ਟੇ ਭਿਉ ਨਾ ਜਾਣੈ ਕੋਏ, ਸ੍ਰਿਸ਼ਟਾ ਕਰੈ ਸੋ ਨਿਹਚਉ ਹੋਏ। ਸੰਪੈ ਕੋ ਈਸਰ ਧਿਆਈਐ, ਸੰਪੈ ਪੁਰਬ ਲਿਖੇ ਕੀ ਪਾਈਐ। ਸੰਪੈ ਕਾਰਨ ਚਾਕਰ ਚੋਰ, ਸੰਪੈ ਸਾਥ ਨਾ ਚਾਲੈ ਹੋਰ। ਬਿਨ ਸਾਚੇ ਨਹੀਂ ਦਰਗਾਹ ਮਾਨ, ਹਰ ਰਸ ਪੀਵੈ ਛੁਟੈ ਨਿਧਾਨ। ਹੇਰਤ ਹੇਰਤ ਹੇ ਸਖੀ, ਹੋਏ ਰਹੀ ਹੈਰਾਨ। ਹਉ ਹਉ ਕਰਤੀ ਮੈਂ ਮੁਈ, ਸ਼ਬਦ ਰਵੈ ਮਨ ਗਿਆਨ। ਹਾਰ ਡੋਰ ਕੰਕਨ ਘਣੇ, ਕਰ ਥਾਕੀ ਸ਼ਿੰਗਾਰ। ਮਿਲ ਪ੍ਰੀਤਮ ਸੁਖ ਪਾਇਆ, ਸਗਲ ਗੁਣਾ ਗਲਹਾਰ। ਨਾਨਕ ਗੁਰਮੁਖ ਪਾਈਐ, ਹਰ ਸਿਉ ਪ੍ਰੀਤ ਪਿਆਰ। ਹਰ ਬਿਨ ਕਿਨ ਸੁਖ ਪਾਇਆ, ਦੇਖੋ ਮਨ ਵਿਚਾਰ। ਹਰ ਪੜਨਾ ਹਰ ਬੁੱਝਣਾ, ਹਰ ਸਿਉ ਰਖੋ ਪਿਆਰ। ਹਰ ਜਪੀਐ ਹਰ ਧਿਆਈਐ, ਹਰ ਕਾ ਨਾਮ ਆਧਾਰ। ਲੇਖ ਨਾ ਮਿਟਈ ਹੇ ਸਖੀ, ਜੋ ਲਿਖਿਆ ਕਰਤਾਰ। ਆਪੇ ਕਾਰਨ ਜਿਨ ਕੀਆ, ਕਰ ਕਿਰਪਾ ਪਗ ਧਾਰ।
ਕਰਤੇ ਹੱਥ ਵਡਿਆਈਆਂ, ਬੂਝੋ ਗੁਰ ਵਿਚਾਰ। ਲਿਖਿਆ ਫੇਰ ਨਾ ਸਕੀਐ, ਜਿਉ ਭਾਵੀ ਤਿਉ ਸਾਰ। ਨਦਰ ਤੇਰੀ ਸੁਖ ਪਾਇਆ, ਨਾਨਕ ਸ਼ਬਦ ਵਿਚਾਰ। ਮਨਮੁਖ ਭੂਲੇ ਪਚ ਮੋਏ, ਉਬਰੇ ਗੁਰ ਵਿਚਾਰ। ਜੇ ਪੁਰਖ ਨਦਰ ਨਾ ਆਵੇ, ਤਿਸ ਕਾ ਕਿਆ ਕਰ ਕਹਿਆ ਜਾਏ। ਬਲਿਹਾਰੀ ਗੁਰ ਆਪਣੇ, ਜਿਨ ਹਿਰਦੈ ਦਿੱਤਾ ਦਿਖਾਏ। ਪਾਂਧਾ ਪੜਿਆ ਆਖੀਐ, ਵਿਦਿਆ ਵਿਚਰੈ ਸਹਿਜ ਸੁਭਾਇ। ਵਿਦਿਆ ਸੋਧੈ ਤਤ ਲਹੈ, RAM ਨਾਮ ਲਿਵ ਲਾਇ। ਮਨਮੁਖ ਵਿਦਿਆ ਬਿਕਰਦਾ, ਬਿਖ ਖੱਟੈ ਬਿਖ ਖਾਇ। ਮੂਰਖ ਸ਼ਬਦ ਨਾ ਚੀਨਈ, ਸੂਝ ਬੂਝ ਨਹਿ ਕਾਇ। ਪਾਂਧਾ ਗੁਰਮੁਖ ਆਖੀਐ, ਚਾਟੜਿਆਂ ਮਤ ਦੇ। ਨਾਮ ਸਮਾਲੋ ਨਾਮ ਸੰਗ੍ਰਹੋ, ਲਾਹਾ ਜਗ ਮਹਿ ਲੇ। ਸੱਚੀ ਪੱਟੀ ਸੱਚ ਮਨ, ਪੜੀਐ ਸ਼ਬਦ ਸੋ ਸਾਰ। ਨਾਨਕ ਸੋ ਪੜਿਆ ਸੋ ਪੰਡਤ ਬੀਨਾ, ਜਿਸ RAM ਨਾਮ ਗਲ ਹਾਰ।